ਓਮ ਸ਼੍ਰੀ ਗਣੇਸ਼ਾਏ ਨਮः। ਗਜਾਨनं ਭੂਤਗਣਾਦਿਸੇਵਿतं ਕਪਿੱਥਜੰਬੂਫਲਚਾਰੁਭક્ષਣम् ਉਮਾਸੁतं ਸ਼ੋਕਵਿਨਾਸ਼ਕਾਰਕं ਨਮਾਮਿ ਵਿਘਨੇਸ਼ਵਰਪਾਦਪੰਕਜम्। ਸਰਵਮੰਗਲਮਾਂਗਲੇ ਸ਼ਿਵੇ ਸਰਵਾਰਥਸਾਧਿਕੇ ਸ਼ਰಣ್ये ਤ੍ਰਯੰਬਕੇ ਗੌਰੀ ਨਾਰਾਇਣੀ ਨਮਸਤੁਤੇ। ਕ੍ਰਿਸ਼ਨਾय ਵਾਸੁਦੇਵਾय ਦੇਵਕੀ ਨੰਦਨਾय ਚ ਨੰਦ ਗੋਪਕੁਮਾਰਾय ਗੋਵਿੰਦਾय ਨਮੋ ਨਮः। ਗੋਵਿੰਦਾय ਨਮੋ ਨਮः। ਭਗਵਾਨ ਦਾ ਨਾਮ ਸਿਮਰਨ ਕਰਦੇ ਕਰਦੇ ਹਰ ਇੱਕ ਪ੍ਰਾਣੀ ਪਰਮਾਤਮਾ ਦਾ ਰੂਪ ਹੀ ਲੈ ਲੈਂਦਾ ਹੈ। ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਵਿੱਚ ਬਹੁਤ ਵਿਘਨ ਬਾਧਾ ਆਉਂਦੀਆਂ ਨੇ, ਪਰ ਜਦੋਂ ਸਿਮਰਨ ਕਰਦੇ ਹਾਂ ਤਾਂ ਉਸ ਨੂੰ ਇੰਨਾ ਪ੍ਰੇਮ ਹੋ ਜਾਂਦਾ ਹੈ ਕਿ ਉਹ ਸਿਮਰਨ, ਭਗਵਾਨ ਦਾ ਚਿੰਤਨ, ਨਾਮ ਜਪ, ਉਹਦੀ ਕਥਾ ਸੁਣਨਾ, ਉਹਨਾਂ ਦਾ ਵਰਣਨ ਕਰਨਾ, ਇਹ ਨਹੀਂ ਭੁੱਲਦਾ। ਇਸੇ ਤਰ੍ਹਾਂ ਬਹੁਤ ਭਾਰਤ ਦੇ ਵਿੱਚ ਸੰਤ ਹੋਏ, ਭਗਤ ਹੋਏ, ਜਿਨ੍ਹਾਂ ਦੇ ਵਿੱਚ ਇੱਕ ਭਗਤ ਸ਼੍ਰੀਮਨ ਨਿਤਿਆਨੰਦ ਜੀ ਮਹਾਪ੍ਰਭੂ ਜੀ ਹੋਏ। ਉਹਨਾਂ ਦਾ ਜਨਮ ਮਾਘ ਦੀ ਤ੍ਰਯੋਦਸ਼ੀ ਨੂੰ ਬੰਗਾਲ ਪ੍ਰਾਂਤ ਵਿੱਚ ਇੱਕ ਚਾਕਾ ਨਾਮ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ। ਪਿਤਾ ਦਾ ਨਾਮ ਪੰਡਤ ਹੰਡਾਈ ਓਝਾ ਅਤੇ ਮਾਤਾ ਦਾ ਨਾਮ ਪਦਮਾਵਤੀ ਦੇਵੀ ਸੀ। ਬੱਚੇ ਦਾ ਜਨਮ ਹੋਣ ਤੋਂ ਬਾਅਦ ਉਹਨਾਂ ਦੀ ਜੋ ਗੌਰ ਕਾਂਤੀ ਸੀ, ਉਹ ਬੜੀ ਜਨ ਮਨ ਨੂੰ ਮੋਹਿਤ ਕਰਦੀ ਸੀ। ਪੰਜ ਸਾਲ ਦੀ ਅਵਸਥਾ ਵਿੱਚ ਪੜ੍ਹਾਈ ਸ਼ੁਰੂ ਹੋ ਗਈ। ਬੁੱਧੀ ਬਹੁਤ ਤੇਜ਼ ਹੋਈ ਹੋਣ ਕਰਕੇ ਥੋੜ੍ਹੇ ਟਾਈਮ ਵਿੱਚ ਸੰਸਕ੍ਰਿਤ, ਵਿਆਕਰਨ ਅਤੇ ਸਾਹਿਤਿਆ ਦਾ ਸਭ ਕੁਛ ਬੋਧ ਹੋ ਗਿਆ। ਬਚਪਨ ਵਿੱਚ ਹੀ ਖੇਲ ਕੁੱਦ ਬਹੁਤ ਕਰਦੇ ਸੀ, ਪਰ ਇਹਨਾਂ ਦਾ ਜੋ ਖੇਡਣਾ ਸੀਗਾ ਉਹ ਆਮ ਬਾਲਕਾਂ ਨਾਲੋਂ ਅਲੱਗ ਸੀ। ਇਹ ਤਾਂ ਭਗਵਾਨ ਦੀ ਸ਼੍ਰੀ ਰਾਮ ਕ੍ਰਿਸ਼ਨ ਦੀਆਂ ਲੀਲਾਵਾਂ ਹੀ ਖੇਡਦੇ, ਉਹਨਾਂ ਮੁਤਾਬਕ ਮੁਤਾਬਕ ਆਪਣੇ ਆਪ ਨੂੰ ਬਣਾ ਕੇ ਬੱਚਿਆਂ ਨੂੰ ਦਿਖਾਇਆ ਕਰਦੇ। ਕਦੇ ਕਦੇ ਲੀਲਾ ਮੈਂ ਰੂਪ ਧਾਰਨ ਕਰਕੇ ਮਹਾਵੇਸ਼ ਵੀ ਆ ਜਾਂਦਾ। ਇੱਕ ਵਾਰੀ ਸ਼੍ਰੀ ਰਾਮ ਲੀਲਾ ਵਿੱਚ ਸ੍ਰੀ ਲਕਸ਼ਮਣ ਸ਼ਕਤੀ ਦਾ ਅਭਿਨੈ ਕਰ ਰਹੇ ਸੀ। ਉਹਦਾ ਰੂਪ ਲਕਸ਼ਮਣ ਦਾ ਬਣਾ ਕੇ ਉਹਨਾਂ ਦੀ ਲੀਲਾ ਦਿਖਾ ਰਹੇ ਸੀ। ਮੇਘਨਾਥ ਮੇਘਨਾਥ ਦੀ ਸ਼ਕਤੀ ਲੱਗਣ ਕਰਕੇ ਬੇਹੋਸ਼ ਹੋ ਕੇ ਧਰਤੀ ਤੇ ਪਏ ਹੋਏ ਸੀ। ਇੱਕ ਬੱਚਾ ਹਨੂਮਾਨ ਬਣਿਆ ਹੋਇਆ ਸੰਜੀਵਨੀ ਲਿਆ- ਸੰਜੀਵਨੀ ਲਿਆਉਣ ਵਾਸਤੇ ਭੇਜਿਆ ਗਿਆ, ਪਰੰਤੂ ਉਹ ਬੱਚਾ ਅਣਜਾਣ ਸੀ। ਉਹ ਇਹ ਸੰਜੀਵਨੀ ਲੈ ਕੇ ਨਾ ਆਇਆ, ਆਪਣੇ ਘਰੇ ਚਲਿਆ ਗਿਆ। ਜਦੋਂ ਬਹੁਤ ਦੇਰ ਹੋਈ ਤਾਂ ਲੋਕ ਇਹਨਾਂ ਨੂੰ ਜਗਾਉਣ ਲੱਗੇ, ਪਰੰਤੂ ਨਿਤਿਆਨੰਦ ਜੀ ਤਾਂ ਮੂਰਛਿਤ ਪਏ ਰਹੇ ਸੀ ਪਏ ਸੀ। ਜਗਣ ਤਾਂ ਕਿਵੇਂ ਜਗਣ? ਵੈਦ ਬੁਲਾਏ ਗਏ, ਨਾੜੀ ਦੇਖੀ ਤਾਂ ਬਹੁਤ ਹੌਲੀ ਹੌਲੀ ਚੱਲ ਰਹੀ ਸੀ। ਤਾਂ ਸਮਾਜ ਵਿੱਚ ਬੜੀ ਖਲਬਲੀ ਮੱਚੀ। ਇਹਨਾਂ ਦੇ ਮਾਂ-ਬਾਪ ਵੀ ਆਏ। ਉਹਨਾਂ ਦੀ ਨਿਤਿਆਨੰਦ ਜੀ ਦਸ਼ਾ ਦੇਖ ਕੇ ਬਹੁਤ ਮਾਤਾ ਰੋਣ ਪਿੱਟਣ ਲੱਗੀ।
ਜਿਹੜੇ ਬਾਲਕ ਬੱਚੇ ਸ਼੍ਰੀ ਰਾਮ ਜੀ ਦਾ ਪਾਤਰ ਕਰ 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 ਰਹੇ ਸੀਗੇ, ਅਭਿਨੈ ਕਰ ਰਹੇ ਸੀ, ਉਹ ਵੀ ਇਹਨਾਂ ਦੀ ਉਹ ਵੀ ਆਪਣੀ ਗੋਦ ਵਿੱਚ ਸਿਰ ਲੈ ਕੇ ਰੋ ਰਹੇ ਸੀ। ਉਹਨਾਂ ਨੂੰ ਯਾਦ ਸੀ ਕਿ ਹਨੂਮਾਨ ਸੰਜੀਵਨੀ ਲੈ ਕੇ ਆਉਣਗੇ, ਠੀਕ ਆਉਣਗੇ। ਫਿਰ ਪਤਾ ਕੀਤਾ ਕਿ ਹਨੂਮਾਨ ਜੀ ਦਾ ਜੋ ਅਭਿਨੈ ਕਰ ਰਿਹਾ ਸੀ ਉਹ ਬੱਚਾ ਘਰੇ ਚਲਿਆ ਗਿਆ, ਤਾਂ ਉਸ ਨੂੰ ਬੁਲਾਇਆ ਗਿਆ। ਜਦੋਂ ਸੰਜੀਵਨੀ ਲੈ ਕੇ ਆਇਆ, ਇਹਨਾਂ ਸੰਜੀਵਨੀ ਸੰਘਾਈ, ਤਾਂ ਇਹ ਤੁਰੰਤ ਉੱਠ ਕੇ ਬੈਠ ਗਏ। ਇਸ ਕਰਕੇ ਆਪਣੇ ਅਲੌਕਿਕ ਰੂਪ ਅਤੇ ਗੁਣਾਂ ਨਾਲ ਮਾਂ-ਬਾਪ ਨੂੰ ਬਹੁਤ ਪਿਆਰੇ ਸੀਗੇ ਨਿਤਿਆਨੰਦ ਜੀ। ਇੱਕ ਵਾਰੀ ਇਹਨਾਂ ਦੇ ਘਰੇ ਸ਼੍ਰੀ ਸ਼ੰਕਰ ਰਾਣੇ ਨਾਮ ਦੇ ਸੰਨਿਆਸੀ ਆਏ। ਪੰਡਤ ਹੰਡਾਈ ਓਝਾ ਜੀ ਬੜੇ ਸਾਧੂ ਸੇਵਾ ਸੀ। ਉਹਨਾਂ ਨੇ ਇਸ ਨਵੇਂ ਸੰਨਿਆਸੀ ਜੀ ਦੀ ਬਹੁਤ ਸੇਵਾ ਕੀਤੀ। ਕਈ ਦਿਨਾਂ ਤੱਕ ਰਹੇ। ਜਦੋਂ ਸੰਨਿਆਸੀ ਜੀ ਜਾਣ ਲੱਗੇ ਤਾਂ ਉਹਨਾਂ ਨੇ ਪੰਡਤ ਹੰਡਾਈ ਓਝਾ ਨੂੰ ਇਕਾਂਤ ਵਿੱਚ ਕਿਹਾ ਕਿ ਮੈਂ ਸਾਰੇ ਤੀਰਥਾਂ ਦੀ ਯਾਤਰਾ ਕਰਨਾ ਚਾਹੁੰਦਾ ਹਾਂ, ਇਸ ਵਾਸਤੇ ਮੈਨੂੰ ਇੱਕ ਸਾਥੀ ਦੀ ਆਵਸ਼ਕਤਾ ਹੈ। ਜਿਹੜਾ ਤੇਰਾ ਪੁੱਤਰ ਨਿਤਿਆਨੰਦ ਹੈ, ਇਹ ਬਹੁਤ ਵਧੀਆ ਹੋਣਹਾਰ ਲੱਗ ਰਿਹਾ ਹੈ। ਆਪ ਆਪਣੇ ਪੁੱਤਰ ਆਪਣੇ ਪੁੱਤਰ ਨੂੰ ਮੈਨੂੰ ਦੇ ਦਿਓ, ਇਸ ਨਾਲ ਇਸ ਦਾ ਵੀ ਕਲਿਆਣ ਹੋ ਜਾਊਗਾ, ਮੇਰਾ ਵੀ ਕੰਮ ਬਣ ਜਾਊਗਾ। ਇਹ ਸੁਣ ਕੇ ਸ਼੍ਰੀ ਹੰਡਾਈ ਜੀ ਦੀ ਉਹ ਦਸ਼ਾ ਹੋਈ ਜਿਹੜੀ ਦਸ਼ਾ ਸ਼੍ਰੀ ਦਸ਼ਰਥ ਜੀ ਦੀ ਵਿਸ਼ਵਾਮਿੱਤਰ ਜੀ ਦੇ ਦੁਆਰਾ ਸ਼੍ਰੀ ਰਾਮ ਲਕਸ਼ਮਣ ਨੂੰ ਮੰਗਣ ਉੱਤੇ ਹੋਈ ਸੀ। ਪਰੰਤੂ।
ਸ੍ਰੀ ਦਸ਼ਰਥ ਜੀ ਦਸ਼ਰਥ ਜੀ ਨੇ ਵੀ ਜਿਵੇਂ ਧੀਰਜ ਧਾਰਨ ਕੀਤਾ, ਆਪਣੇ ਪ੍ਰਾਣ ਪਿਆਰੇ ਪੁੱਤਰਾਂ ਨੂੰ ਮੁਨੀ ਵਿਸ਼ਵਾਮਿੱਤਰ ਜੀ ਦੇ ਨਾਲ ਭੇਜ ਦਿੱਤਾ, ਉਸੇ ਤਰ੍ਹਾਂ ਸ੍ਰੀ ਹੜਾਈ ਓਝਾ ਜੀ ਨੇ ਵੀ ਆਪਣੇ ਧਰਮ ਧਰਮ ਪਤਨੀ ਨਾਲ ਸਲਾਹ ਕਰਕੇ ਆਪਣੇ ਪ੍ਰਾਣ ਪਿਆਰੇ ਪੁੱਤਰ ਸ਼੍ਰੀ ਨਿਤਿਆਨੰਦ ਨੂੰ ਸੰਨਿਆਸੀ ਜੀ ਦੇ ਕਰ ਕਮਲਾਂ ਵਿੱਚ ਅਰਪਣ ਕਰ ਦਿੱਤਾ। ਸ਼੍ਰੀ ਸ਼ੰਕਰਾਚਾਰਿਆ ਜੀ ਨੇ ਇਹਨਾਂ ਨੂੰ ਨਾਲ ਲੈ ਕੇ ਭਾਰਤ ਦੇ ਸਾਰੇ ਤੀਰਥਾਂ ਦਾ ਭਰਮਣ ਕੀਤਾ। ਇਹ ਯਾਤਰਾ ਦੇ ਸਿਲਸਿਲੇ ਵਿੱਚ ਇਹਨਾਂ ਨੂੰ ਸ਼੍ਰੀਮਨ ਮਾਧਵੇਂਦਰ ਪੁਰੀ ਜੀ ਦਾ ਸਾਖਸ਼ਾਤਕਾਰ ਹੋਇਆ। ਉਸ ਨੇ ਇਹਨਾਂ ਨੂੰ ਸ਼੍ਰੀ ਕ੍ਰਿਸ਼ਨ ਭਗਤੀ ਜੀ ਦੀ ਸਿੱਖਿਆ ਦੀਕਸ਼ਾ ਦਿੱਤੀ। ਇੱਕ ਦਿਨ ਸ਼੍ਰੀ ਸ਼ੰਕਰਾ ਅਰਨਿਆ ਜੀ ਨੇ ਨਿਤਿਆਨੰਦ ਜੀ ਨੂੰ ਆਪਣੇ ਤੋਂ ਅਲੱਗ ਸਮਝ ਕੇ ਸ਼੍ਰੀ ਸਮਝ ਕੇ ਅਲਿੰਗਨ ਦੇ ਵਿਆਜ ਵਿੱਚ ਆਪਣੇ ਸਰੂਪ ਨੂੰ ਸ਼੍ਰੀ ਨਿਤਿਆਨੰਦ ਜੀ ਦੇ ਸਰੂਪ ਵਿੱਚ ਲੀਨ ਕਰ ਦਿੱਤਾ। ਵਸਤੁਤ ਸ਼੍ਰੀ ਵਿਸ਼ਵਰੂਪ ਜੀ ਇੱਕ ਅਤੇ ਨਿਤਿਆਨੰਦ ਜੀ ਦੋਨੇ ਹੀ ਬਲਰਾਮ ਜੀ ਦੇ ਅਵਤਾਰ ਸੀ ਅਤੇ ਦੋਨਾਂ ਦੋਨੇ ਇੱਕ ਰੂਪ ਹੋ ਗਏ। ਇਸ ਤੋਂ ਬਾਅਦ ਤਾਂ ਨਿਤਿਆਨੰਦ ਜੀ ਦੀ ਦਸ਼ਾ ਹੋਰ ਹੋ ਗਈ। ਇਹ ਹਮੇਸ਼ਾ ਪ੍ਰੇਮ ਉਨਮਾਦ ਵਿੱਚ ਹੀ ਪ੍ਰੇਮ ਉਨਮਾਦ ਵਿੱਚ ਹੀ ਮਸਤ ਰਹਿਣ ਲੱਗੇ। ਪ੍ਰੇਮੋਨਮਾਦ ਦੇ ਵਿੱਚ ਨਿਤਿਆਨੰਦ ਸ਼੍ਰੀ ਕ੍ਰਿਸ਼ਨ ਜੀ ਨੂੰ ਭਾਲਦੇ ਭਾਲਦੇ ਸ਼੍ਰੀ ਵਰਿੰਦਾਵਨ ਆਏ। ਹਰ ਜਗ੍ਹਾ ਕਨ੍ਹਈਆ ਭਈਆ ਕਨ੍ਹਈਆ ਭਈਆ ਪੁਕਾਰਦੇ ਹੋਏ ਪਾਗਲਾਂ ਦੀ ਤਰ੍ਹਾਂ ਆਪਣੇ ਚਿੱਤ ਚੋਰ ਦੀ ਖੋਜ ਵਿੱਚ ਰਹਿਣ ਲੱਗੇ। ਭਗਵਾਨ ਦੀ ਇੱਛਾ ਨਾਲ ਇਹਨਾਂ ਨੂੰ ਸ੍ਰੀ ਈਸ਼ਵਰਪੁਰੀ ਜੀ ਮਿਲ ਗਏ। ਉਹਨਾਂ ਨੇ ਦੱਸਿਆ ਕਿ ਤੁਹਾਡੇ ਸ੍ਰੀ ਕ੍ਰਿਸ਼ਨ ਤਾਂ ਇਸ ਟਾਈਮ ਨਵਦੀਪ ਵਿੱਚ ਪ੍ਰਗਟ ਹੋ ਕੇ ਪਰਮ ਪ੍ਰੇਮ ਲੀਲਾ ਵਿਨੋਦ ਕਰ ਰਹੇ ਨੇ, ਤੁਸੀਂ ਇੱਥੇ ਕਿਉਂ ਭਟਕ ਰਹੇ ਹੋ? ਉੱਥੇ ਜਾਓ। ਫਿਰ ਤਾਂ ਇਹ ਤੁਰੰਤ ਨਵਦੀਪ ਦੇ ਵਾਸਤੇ ਚੱਲ ਪਏ। ਨਵਦੀਪ ਪਹੁੰਚ ਕੇ ਸ਼੍ਰੀ ਨਿਤਿਆਨੰਦ ਜੀ ਪਰਮ ਭਗਵਤ ਸ਼੍ਰੀ ਨੰਦਨਾਚਾਰਿਆ ਜੀ ਦੇ ਘਰ ਰੁਕੇ। ਉਧਰ ਸ਼੍ਰੀ ਗੌਰਾਂਗ ਮਹਾਪ੍ਰਭੂ ਜੀ ਨੇ ਆਪਣੀ ਦਿਵਯ ਦ੍ਰਿਸ਼ਟੀ ਨਾਲ ਇਹਨਾਂ ਦਾ ਨਦੀਆਂ ਵਿੱਚ ਸ਼ੁਭ ਆਵਗਮਨ ਜਾਣ ਕੇ ਆਪਣੇ ਪਿਆਰੇ ਪਾਰਸ਼ਦ ਪੰਡਤ ਸ਼੍ਰੀ ਨਿਵਾਸ ਜੀ ਅਤੇ ਸ਼੍ਰੀ ਹਰੀਦਾਸ ਜੀ ਨੂੰ ਇਹਨਾਂ ਦਾ ਪਤਾ ਲਾਉਣ ਵਾਸਤੇ ਭੇਜਿਆ। ਪਰੰਤੂ ਸਾਰਾ ਦਿਨ ਤੁਰਦੇ ਫਿਰਦੇ ਟੋਲਦੇ ਰਹੇ, ਪਰ ਕੋਈ ਪਤਾ ਨਹੀਂ ਲੱਗਿਆ। ਅੰਤਤਗਤਵਾ ਨਿਰਾਸ਼ ਹੋ ਕੇ ਦੋਨੇ ਮਹਾਨੁਭਾਵ ਵਾਪਸ ਆ ਗਏ। ਤਾਂ ਸ਼੍ਰੀ ਮਹਾਪ੍ਰਭੂ ਜੀ ਆਪਣੇ ਆਪ ਇਹਨਾਂ ਦੀ ਖੋਜ ਵਿੱਚ ਚਲੇ ਗਏ। ਪਿੱਛੇ ਪਿੱਛੇ ਸਾਰੇ ਚੇਲੇ ਚੱਲ ਪਏ। ਸ਼੍ਰੀ ਮਹਾਪ੍ਰਭੂ ਜੀ ਸਿੱਧੇ ਸ਼੍ਰੀ ਨੰਦਨਾਚਾਰਿਆ ਜੀ ਦੇ ਘਰ ਗਏ। ਉਹਨਾਂ ਦੇ ਵਿਹੜੇ ਵਿੱਚ ਪਦਮਾਸਨ ਵਿੱਚ ਵਿਰਾਜਮਾਨ ਇੱਕ ਪਰਮ ਤੇਜਮਯ ਮਹਾਂਪੁਰਸ਼ ਦਾ ਦਰਸ਼ਨ ਕੀਤਾ। ਸਾਰਿਆਂ ਨੇ ਪ੍ਰੇਮ ਪੂਰਵਕ ਉਹਨਾਂ ਮਹਾਂਪੁਰਸ਼ਾਂ ਦੇ ਸ੍ਰੀ ਚਰਨ ਕਮਲਾਂ ਵਿੱਚ ਸਦ ਸਾਦਰ ਬੰਦਨ ਕੀਤਾ। ਸ਼੍ਰੀ ਗੌਰਾਂਗ ਮਹਾਪ੍ਰਭੂ ਜੀ ਨਿਰਨਿਮੇਸ਼ ਦ੍ਰਿਸ਼ਟੀ ਨਾਲ ਇਹਨਾਂ ਮਹਾਂਪੁਰਸ਼ਾਂ ਦੀ ਤਰਫ ਅਤੇ ਮਹਾਂਪੁਰਸ਼ ਵੀ ਇਹਨਾਂ ਮਹਾਪ੍ਰਭੂ ਦੀ ਤਰਫ ਲਗਾਤਾਰ ਦੇਖਦੇ ਰਹੇ। ਪਾਠਕ ਸਾਰੇ ਸਮਝ ਗਏ ਹੋਣਗੇ, ਇਹ ਮਹਾਂਪੁਰਸ਼ ਨਿਤਿਆਨੰਦ ਜੀ ਸੀ। ਸ਼੍ਰੀ ਨਿਤਿਆਨੰਦ ਜੀ ਦੇ ਪ੍ਰੇਮ ਨੂੰ ਪ੍ਰਕਾਸ਼ ਕਰਨ ਦੀ ਇੱਛਾ ਨਾਲ ਸ੍ਰੀ ਮਹਾਪ੍ਰਭੂ ਜੀ ਨੇ ਸ਼੍ਰੀਵਾਸ ਪੰਡਤ ਤੋਂ ਸ਼੍ਰੀਮਦ ਭਗਵਤ ਪੁਰਾਣ ਦੇ ਦਸਮ ਸਕੰਦ ਦੇ ਬਰਾ ਪੀੜਮ ਨਟਵਰ ਵਪੂ ਸ਼ਲੋਕ ਦਾ ਉੱਚੇ ਸਵਰ ਨਾਲ ਗਾਇਨ ਕਰਨ ਵਾਸਤੇ ਕਿਹਾ। ਇਹ ਸ਼ਲੋਕ ਦੇ ਸੁਣਦੇ ਹੀ ਸ਼੍ਰੀ ਨਿਤਿਆਨੰਦ ਜੀ ਹੰਕਾਰ ਮਾਰ ਕੇ ਮੂਰਛਿਤ ਹੋ ਕੇ ਧਰਤੀ ਉੱਤੇ ਡਿੱਗ ਪਏ। ਸ਼੍ਰੀ ਮਹਾਪ੍ਰਭੂ ਜੀ ਦੇ ਸੰਕੇਤ ਉੱਤੇ ਸ਼੍ਰੀ ਵਾਸ ਜੀ ਨੇ ਦੁਬਾਰਾ ਦੁਬਾਰਾ ਇਹ ਸ਼ਲੋਕ ਦਾ ਉਚਾਰਨ ਕੀਤਾ, ਗਾਇਨ ਕੀਤਾ, ਤਾਂ ਸ਼੍ਰੀ ਨਿਤਿਆਨੰਦ ਜੀ ਦੀ ਮੂਰਛਾ ਭੰਗ ਹੋ ਗਈ, ਪ੍ਰੇਮ ਉਨਮਤ ਹੋ ਕੇ ਨੱਚਣ ਲੱਗੇ। ਸ਼੍ਰੀ ਮਹਾਪ੍ਰਭੂ ਜੀ ਨੇ ਇਹਨਾਂ ਨੂੰ ਆਪਣੀ ਗੋਦ ਵਿੱਚ ਲੈ ਲਿਆ। ਜਦੋਂ ਇਹ ਕੁਛ ਕੁਛ ਪ੍ਰਕਿਰਤਿਸਥ ਹੋਏ ਤਾਂ ਸ਼੍ਰੀ ਮਹਾਪ੍ਰਭੂ ਜੀ ਨੇ ਅਤਿਅੰਤ ਦੀਨਤਾ ਪੂਰਵਕ ਕਿਹਾ, ਸ਼੍ਰੀ ਪਾਦ, ਅੱਜ ਆਪ ਦਾ ਦਰਸ਼ਨ ਕਰਕੇ ਅਸੀਂ ਧੰਨ ਹੋ ਗਏ। ਆਪ ਦੀ ਇਹ ਅਹੈਤੁਕੀ ਕਿਰਪਾ ਹੀ ਸਾਨੂੰ ਦੀਨ ਜਨਾਂ ਵਾਸਤੇ ਪਰਮ ਸੁਖਾਲੀ ਹੋ ਗਈ। ਨਿਸ਼ਚਿਤ ਹੀ ਅੱਜ ਅਸੀਂ ਲੋਕ ਕਿਸੇ ਮਹਾਨ ਪੁੰਨ ਦੇ ਭਾਗੀ ਹੋ ਕੇ ਆਪ ਦੇ ਦਰਸ਼ਨ ਕਰ ਰਹੇ ਹਾਂ। ਸ਼੍ਰੀ ਮਹਾਪ੍ਰਭੂ ਜੀ ਦੇ ਇਹ ਅੰਮ੍ਰਿਤਮਈ ਵਚਨ ਸੁਣ ਕੇ ਸ਼੍ਰੀ ਨਿਤਿਆਨੰਦ ਜੀ ਦਾ ਹਿਰਦਾ ਪ੍ਰੇਮ ਨਾਲ ਭਰ ਗਿਆ ਅਤੇ ਆਪ ਅਨੁਰਾਗ ਬਿਹਵਲ ਹੋ ਕੇ ਗਦਗਦ ਬਾਣੀ ਨਾਲ ਕਹਿਣ ਲੱਗੇ, ਹਾਏ ਓਹੋ, ਜਿਨ੍ਹਾਂ ਵਾਸਤੇ ਮੈਨੇ ਸਾਰਾ ਸੰਸਾਰ ਘੁੰਮ ਲਿਆ, ਉਹ ਸ੍ਰੀ ਕ੍ਰਿਸ਼ਨ ਅੱਜ ਕਿਰਪਾ ਕਰਕੇ ਮੈਨੂੰ ਆਪਣੇ ਆਪ ਹੀ ਦਰਸ਼ਨ ਦੇ ਰਹੇ ਹਨ। ਹੁਣ ਮੈਨੂੰ ਵਿਸ਼ਵਾਸ ਹੋ ਗਿਆ ਕਿ ਨਿਸ਼ਚੈ ਹੀ ਪਰਮ ਦਿਆਲੂ ਸ੍ਰੀ ਕ੍ਰਿਸ਼ਨ ਜੀ ਨੇ ਜਿਵੇਂ ਕਿਰਪਾ ਕਰਕੇ ਦਰਸ਼ਨ ਦਿੱਤਾ, ਉਸੇ ਤਰ੍ਹਾਂ ਹੀ ਮੈਨੂੰ ਦੀਨ ਨੂੰ ਆਪਣੀ ਸ਼ਰਨ ਵਿੱਚ ਵੀ ਰੱਖਣਗੇ। ਭਗਤ ਜਨ ਇਨ ਉਭੈ ਮਹਾਮੂਰਤੀਆਂ ਮਹਾਂਵਿਭੂਤੀਆਂ ਦਾ ਪ੍ਰੇਮ ਮਿਲਨ ਦੇਖ ਕੇ ਅਤੇ ਭਾਵਮੈ ਵਾਰਤਾਲਾਪ ਸੁਣ ਕੇ ਆਤਮ ਵਿਭੋਰ ਹੋ ਗਏ। ਫਿਰ ਸ੍ਰੀ ਪੰਡਤ ਜੀ ਦੇ ਘਰ ਆ ਕੇ ਸਾਰੇ ਲੋਕਾਂ ਨੇ ਨਿਤਿਆਨੰਦ ਜੀ ਦੇ ਸ਼ੁਭ ਆਗਮਨ ਦੇ ਉਪਲਕਸ਼ ਵਿੱਚ ਮਹੋਤਸਵ ਮਨਾਇਆ, ਜਿਸ ਮੇਂ ਸ਼੍ਰੀ ਮਹਾਪ੍ਰਭੂ ਜੀ ਨੇ ਨਿਤਿਆਨੰਦ ਜੀ ਦਾ ਹੱਥ ਪਕੜ ਫੜ ਕੇ ਮਨ ਉਦਮ ਨ੍ਰਿਤ ਕੀਤਾ। ਉਸ ਦਿਨ ਭਗਤਾਂ ਨੇ ਕੀਰਤਨ ਵਿੱਚ ਅਲੌਕਿਕ ਅਨੁਭਵ ਲੌਕਿਕ ਆਨੰਦ ਦਾ ਅਨੁਭਵ ਕੀਤਾ। ਸ਼੍ਰੀ ਨਿਤਿਆਨੰਦ ਜੀ ਦੇ ਵਾਸਤੇ ਸ਼੍ਰੀ ਵਾਸ ਜੀ ਦੇ ਘਰ ਹੀ ਰਹਿਣ ਦੀ ਵਿਵਸਥਾ ਕੀਤੀ ਗਈ। ਫਿਰ ਮਹਾਪ੍ਰਭੂ ਜੀ ਇਹਨਾਂ ਨੂੰ ਲੈ ਕੇ ਸ੍ਰੀ ਸਚੀ ਮਾਤਾ ਜੀ ਦੇ ਪਾਸ ਗਏ। ਬੋਲੇ, ਮਈਆ ਦੇਖ, ਤੇਰਾ ਵਿਸ਼ਵ ਰੂਪ ਵਾਪਸ ਆ ਗਿਆ, ਜਿਸ ਵਾਸਤੇ ਤੂੰ ਦਿਨ ਰਾਤ ਰੋਇਆ ਕਰਦੀ ਸੀ। ਸੱਚਮੁੱਚ ਸ੍ਰੀ ਸਚੀ ਮਾਤਾ ਨੇ ਇਹਨਾਂ ਵਿੱਚ ਵਿਸ਼ਵ ਰੂਪ ਜੀ ਦੀ ਹੀ ਅਨੁਭੂਤੀ ਸਮਝੀ ਅਤੇ ਅੰਤ ਤੱਕ ਇਸੇ ਭਾਵ ਪਿਆਰ ਵਿੱਚ ਉਹਨਾਂ ਨੂੰ ਪਿਆਰ ਕਰਦੀ ਰਹੀ। ਸ਼ੇਸ਼ ਚਰਚਾ ਅਗਲੇ ਭਾਗ ਵਿੱਚ।